ਨਹੀਂ, ਇਹ ਸਰਕਾਰ ਨੂੰ ਮਤਲਬ ਕੀ ਲੋੜ ਪੈ ਗਈ ਠੇਕੇਦਾਰ ਰੱਖਣ ਦੀ? ਸਰਕਾਰ ਸਿੱਧੇ ਭਰਤੀ ਵੀ ਕਰ ਸਕਦੀ ਸੀ। ਤੁਸੀਂ ਦੱਸਿਆ ਜਿਵੇਂ 2008 'ਚ ਤੁਹਾਨੂੰ ਰੱਖ ਲਿਆ ਕੰਟਰੈਕਟ ਤੇ, ਉਸ ਤੋਂ ਪਹਿਲਾਂ ਵੀ ਕੰਟਰੈਕਟ ਤੇ ਸੀਗਾ ਕਿ ਉਹ ਪੱਕੇ ਸੀਗੇ?
ਨਹੀਂ, ਕੰਟਰੈਕਟ ਤੇ ਨਹੀਂ ਜੀ ਰੱਖਿਆ।
ਆਊਟਸੋਰਸ। ਠੇਕੇਦਾਰ।
ਆਊਟਸੋਰਸ ਕੰਪਨੀ ਨੇ ਰੱਖਿਆ।
ਠੀਕ ਹੈ।
ਸਾਨੂੰ ਹਨੇਰੇ 'ਚ ਰੱਖਿਆ।
ਤੁਹਾਨੂੰ ਦੱਸਿਆ ਨਹੀਂ ਗਿਆ ਕਿ ਠੇਕੇਦਾਰ ਰੱਖੇ ਜਾਣਗੇ?
ਨਹੀਂ ਨਹੀਂ, ਸਾਨੂੰ ਨਹੀਂ ਦੱਸਿਆ ਗਿਆ ਸਾਨੂੰ।
ਜਿਹੜੀ ਐਡ ਆਈ ਸੀਗੀ, ਉਹ ਸਰਕਾਰ ਦੀ ਐਡ ਕਿ ਠੇਕੇਦਾਰ ਦੀ ਐਡ ਸੀਗੀ ਅਖਬਾਰ ਦੇ ਵਿੱਚ?
ਸਰਕਾਰ ਦੀ ਐਡ ਸੀਗੀ।
ਅੱਛਾ।
ਸਰਕਾਰ ਦੇ ਮੌਜੂਦਾ ਜਿਹੜੇ ਸਾਡੇ ਮਹਿਕਮੇ ਦੇ ਬੰਦੇ ਸੀਗੇ, ਅਫਸਰ ਸੀ ਉਸ ਟਾਈਮ ਦੇ, ਉਹਨਾਂ ਨੇ ਸਾਡੇ ਡਾਕੂਮੈਂਟ ਚੈੱਕ ਕੀਤੇ, ਸਾਡੀਆਂ ਇੰਟਰਵਿਊਜ਼ ਲਈਆਂ ਤੇ ਫਿਰ ਬਕਾਇਦਾ ਬਾਅਦ ਚ ਸਾਡੀਆਂ ਟ੍ਰੇਨਿੰਗਾਂ ਹੋਈਆਂ, ਫਿਰ ਸਾਨੂੰ ਵੇਚਤਾ ਇਹਨਾਂ ਨੇ।
ਉਸ ਸਮੇਂ ਫਿਰ ਤੁਹਾਡਾ ਜਿਹੜਾ ਤੁਸੀਂ 2000 ਵਿੱਚ ਗਠਨ ਕੀਤਾ ਆਪਣਾ, ਇੱਕ ਯੂਨੀਅਨ ਬਣਾ ਲਈ ਆਪਣੀ।
ਜੀ।
ਕੰਟਰੈਕਚੁਅਲ ਵਰਕਰ ਦੀ ਯੂਨੀਅਨ ਬਣਾ ਲਈ।
ਜੀ।
ਉਸ ਤੋਂ ਬਾਅਦ ਫਿਰ ਸੰਘਰਸ਼ ਵਿੱਢਿਆ ਸਰਕਾਰ ਵਿਰੁੱਧ?
ਉਸ ਟਾਈਮ ਤੋਂ ਬਾਅਦ ਫਿਰ ਜੀ ਸੰਘਰਸ਼ ਤੇ ਵਿੱਢਣੇ ਸੀਗੇ, ਜਦੋਂ ਆਪਾਂ ਨੂੰ ਥੋੜ੍ਹੀ ਥੋੜ੍ਹੀ ਜਿੱਦਾਂ ਅੱਖਾਂ ਖੁੱਲ੍ਹ ਜਾਂਦੀਆਂ ਬੱਚੇ ਦੀਆਂ, ਜੰਮਦੇ ਬੱਚੇ ਦੀਆਂ ਅੱਖਾਂ ਬੰਦ ਹੁੰਦੀਆਂ, ਸਾਨੂੰ ਥੋੜ੍ਹਾ ਥੋੜ੍ਹਾ ਗਿਆਨ ਹੋਣ ਲੱਗ ਪਿਆ ਵੀ ਅਸੀਂ ਤੇ ਇਹਨਾਂ ਦੇ ਹੱਥ ਠੋਕੇ ਆ, ਵੀ ਸਾਨੂੰ ਜੇ ਮੰਨ ਲਓ ਪੈਸੇ ਹੁੰਦੇ ਕੰਡਕਟਰ ਕੋਲ, ਜੇ ਕਿਸੇ ਸਵਾਰੀ ਨੇ ਟਿਕਟ ਨਹੀਂ ਲਈ ਤਾਂ ਉਹਦਾ ਵੀ ਜੁਰਮਾਨਾ ਜਿਹੜਾ ਸਾਡੇ ਕੰਡਕਟਰ ਨੂੰ ਹੋਣਾ, ਜੇ ਕਿਸੇ ਬੱਸ ਸਟਾਪ ਤੇ ਬੱਸ ਨਹੀਂ ਰੋਕੀ ਤੇ ਤਾਂ ਵੀ ਮਤਲਬ ਵੀ ਉਹਦਾ ਜੁਰਮਾਨਾ ਹੋਣਾ।